ਹੈਪੇਟਾਈਟਿਸ ਏ, ਬੀ ਅਤੇ ਸੀ ਵਿਚਕਾਰ ਅੰਤਰ। ਹੈਪੇਟਾਈਟਿਸ ਏ, ਬੀ ਅਤੇ ਸੀ ਜਿਗਰ ਵਿੱਚ ਹੈਪੇਟਾਈਟਿਸ ਵਾਇਰਸ ਹੋਣ ਕਾਰਨ ਹੋਣ ਵਾਲੇ ਸੰਕਰਮਣ ਹਨ। ਕਈ ਵਾਰ ਉਹਨਾਂ ਦੇ ਫਰਕ ਨੂੰ ਸਮਝਣ ਵਿੱਚ ਉਲਝਣ ਹੁੰਦੀ ਹੈ, ਪਰ ਇਹ ਤਿੰਨ ਵਾਇਰਸ ਅਤੇ ਉਹਨਾਂ ਦੁਆਰਾ ਹੋਣ ਵਾਲੇ ਸੰਕਰਮਣ ਇੱਕੋ ਜਿਹੇ ਨਹੀਂ ਹੁੰਦੇ। ਹੈਪੇਟਾਈਟਿਸ ਏ ਆਮ ਤੌਰ ਤੇ ਦੂਸ਼ਿਤ ਭੋਜਨ ਜਾਂ ਪਾਣੀ ਰਾਹੀਂ ਲੰਘਦਾ ਹੈ ਅਤੇ ਹੈਪੇਟਾਈਟਿਸ ਏ ਦਾ ਕੋਈ ਇਲਾਜ ਨਹੀਂ ਹੈ ਅਤੇ ਲਾਗ ਆਮ ਤੌਰ ਤੇ ਆਪਣੇ ਆਪ ਹੀ ਠੀਕ ਹੋ ਜਾਂਦੀ ਹੈ। ਹੈਪੇਟਾਈਟਿਸ ਏ ਤੋਂ ਬਚਾਅ ਲਈ ਇੱਕ ਵੈਕਸੀਨ ਹੈ। ਹੈਪੇਟਾਈਟਿਸ ਬੀ ਆਮ ਤੌਰ ਤੇ ਖੂਨ, ਵੀਰਜ ਜਾਂ ਯੋਨੀ ਦੇ ਤਰਲ ਰਾਹੀਂ ਲੱਗਦਾ ਹੈ। ਜ਼ਿਆਦਾਤਰ ਲੋਕ ਬਿਨਾਂ ਕਿਸੇ ਇਲਾਜ ਦੇ ਆਪਣੇ ਆਪ ਵਾਇਰਸ ਨੂੰ ਸਾਫ਼ ਕਰਦੇ ਹਨ। ਕ੍ਰੋਨਿਕ ਹੈਪੇਟਾਈਟਿਸ ਬੀ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ ਜੇਕਰ ਕੋਈ ਵਿਅਕਤੀ ਛੋਟੀ ਉਮਰ ਵਿੱਚ ਵਾਇਰਸ ਦੇ ਸੰਪਰਕ ਵਿੱਚ ਆਉਂਦਾ ਹੈ। ਇਹ ਵਾਇਰਸ ਗਰਭ ਅਵਸਥਾ ਜਾਂ ਬੱਚੇ ਦੇ ਜਨਮ ਦੌਰਾਨ ਬੱਚੇ ਨੂੰ ਵੀ ਜਾ ਸਕਦਾ ਹੈ। 1 ਤੋਂ 5 ਸਾਲ ਦੀ ਉਮਰ ਦੇ ਟੀਕਾਕਰਨ ਨਾ ਕੀਤੇ ਗਏ ਬੱਚਿਆਂ ਨੂੰ, ਜਿਨ੍ਹਾਂ ਦਾ ਹੈਪੇਟਾਈਟਿਸ ਬੀ ਵਾਲੇ ਕਿਸੇ ਵਿਅਕਤੀ ਨਾਲ ਨਜ਼ਦੀਕੀ ਸੰਪਰਕ ਹੈ, ਕ੍ਰੋਨਿਕ ਹੈਪੇਟਾਈਟਿਸ ਬੀ ਹੋਣ ਦਾ ਖਤਰਾ ਹੁੰਦਾ ਹੈ। ਇਹ ਨਜ਼ਦੀਕੀ ਸੰਪਰਕ ਘਰ ਵਿੱਚ ਹੋ ਸਕਦਾ ਹੈ। ਜਿਹੜੇ ਲੋਕ ਕ੍ਰੋਨਿਕ ਲਾਗ ਦਾ ਵਿਕਾਸ ਕਰਦੇ ਹਨ, ਉਹਨਾਂ ਦੀ ਬਾਕੀ ਜ਼ਿੰਦਗੀ ਉਹਨਾਂ ਨੂੰ ਇਹ ਵਾਇਰਸ ਰਹੇਗਾ ਅਤੇ ਉਹਨਾਂ ਦੀ ਨਿਗਰਾਨੀ ਕਰਨ ਦੀ ਲੋੜ ਹੋਵੇਗੀ। ਇਲਾਜ ਵਾਇਰਸ ਨੂੰ ਹੌਲੀ ਕਰਨ ਅਤੇ ਪ੍ਰਬੰਧਨ ਕਰਨ ਵਿੱਚ ਮਦਦ ਕਰ ਸਕਦਾ ਹੈ, ਪਰ ਪੁਰਾਣੀ ਲਾਗ ਦਾ ਕੋਈ ਇਲਾਜ ਨਹੀਂ ਹੈ। ਹੈਪੇਟਾਈਟਿਸ ਬੀ ਤੋਂ ਬਚਾਅ ਲਈ ਇੱਕ ਟੀਕਾ ਹੈ ਅਤੇ ਗਰਭਾਵਸਥਾ ਜਾਂ ਜਣੇਪੇ ਦੌਰਾਨ ਬੱਚੇ ਨੂੰ ਹੈਪੇਟਾਈਟਿਸ ਬੀ ਹੋਣ ਦੀ ਸੰਭਾਵਨਾ ਨੂੰ ਬਹੁਤ ਘੱਟ ਕਰਨ ਲਈ ਪ੍ਰੋਟੋਕਾਲ ਹੈ। ਹੈਪੇਟਾਈਟਿਸ ਸੀ ਆਮ ਤੌਰ ਤੇ ਖੂਨ ਦੇ ਖੂਨ ਸੰਪਰਕ ਰਾਹੀਂ ਜਾਂਦਾ ਹੈ। ਉਦਾਹਰਣ ਲਈ, ਇਹ ਡਾਕਟਰੀ ਜਾਂ ਦੰਦਾਂ ਦੀ ਸਰਜੀਕਲ ਉਪਕਰਣਾਂ ਦੀ ਮੁੜ ਵਰਤੋਂ ਦੁਆਰਾ ਹੋ ਸਕਦਾ ਹੈ, ਜੋ ਸਹੀ ਢੰਗ ਨਾਲ ਜਰਮ ਰਹਿਤ ਨਹੀਂ ਕੀਤੇ ਗਏ ਸਨ, ਭਾਵੇਂ ਕਿ ਮਾਤਰਾ ਇੰਨੀ ਘੱਟ ਹੋਵੇ ਕਿ ਤੁਸੀਂ ਇਸ ਨੂੰ ਦੇਖ ਨਹੀਂ ਸਕਦੇ। ਹੈਪੇਟਾਈਟਿਸ ਸੀ ਤੋਂ ਬਚਾਅ ਲਈ ਕੋਈ ਵੈਕਸੀਨ ਨਹੀਂ ਹੈ। ਚਾਰ ਵਿੱਚੋਂ ਇੱਕ ਵਿਅਕਤੀ ਆਪਣੇ ਆਪ ਹੈਪੇਟਾਈਟਿਸ ਸੀ ਨੂੰ ਸਾਫ਼ ਕਰ ਦੇਵੇਗਾ ਅਤੇ ਚਾਰ ਵਿੱਚੋਂ ਤਿੰਨ ਲੋਕਾਂ ਨੂੰ ਹੈਪੇਟਾਈਟਿਸ ਸੀ ਦੇ ਇਲਾਜ ਦੀ ਲੋੜ ਹੋਵੇਗੀ। ਇਲਾਜ ਬਹੁਤ ਪ੍ਰਭਾਵਸ਼ਾਲੀ ਹੈ ਅਤੇ ਹੈਪੇਟਾਈਟਿਸ ਸੀ ਵਾਲੇ 95% ਤੋਂ ਵੱਧ ਲੋਕਾਂ ਨੂੰ ਠੀਕ ਕਰਦਾ ਹੈ। ਹੈਪੇਟਾਈਟਿਸ ਸੀ ਬਾਰੇ ਹੋਰ ਜਾਣਨ ਲਈ hepcinfo.ca ਤੇ ਜਾਓ, ਜਿੱਥੇ ਤੁਸੀਂ ਹੈਪੇਟਾਈਟਿਸ ਸੀ ਦੀ ਜਾਣਕਾਰੀ ਆਪਣੀਆਂ ਭਾਸ਼ਾਵਾਂ ਵਿੱਚ ਪੜ੍ਹ ਸਕਦੇ ਹੋ। ਤੁਸੀਂ ਆਪਣੇ ਸਿਹਤ ਸੰਭਾਲ ਪ੍ਰਦਾਤਾਵਾਂ ਨਾਲ ਵੀ ਗੱਲ ਕਰ ਸਕਦੇ ਹੋ।